ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੀ ਹਦਾਇਤਾਂ ਅਨੁਸਾਰ ਐਸਐਚਓ ਰਣਜੀਤ ਐਵਨਿਊ ਤੇ ਏਸੀਪੀ ਨਾਰਥ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ। ਉਹਦਾ ਨਾਮ ਹੈ ਹਰਨੇਕ ਸਿੰਘ ਰਾਏ ਅਲਾਇਸ ਨੇਕਾ। ਇਹ ਅਜਨਾਲਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ ਜੀ। ਤੇ ਇਹਦੇ ਕੋਲੋਂ ਮਤਲਬ ਕਿ ਸਾਨੂੰ ਇਨਫੋਰਮੇਸ਼ਨ ਆਈ ਕਿ ਇਹ ਚੋਰ ਹੈਗਾ ਹੈ ਤੇ ਜਿਹੜਾ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਅਸੀਂ ਜਾ ਕੇ ਮੋਟਰਸਾਈਕਲ ਇਹਨੂੰ ਵੀ ਫੜਿਆ ਤੇ ਮੋਟਰਸਾਈਕਲ ਵੀ ਕਬਜ਼ੇ 'ਚ ਲਿੱਤਾ। ਤੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਹਨੇ ਹੋਰ ਵੀ ਮੋਟਰਸਾਈਕਲ ਚੋਰੀ ਕੀਤੇ। ਉਹ 6 ਹੋਰ ਮੋਟਰਸਾਈਕਲ ਚੋਰੀ ਕੀਤੇ, ਟੋਟਲ 7 ਹੋ ਗਏ ਹੈ। ਇਹ ਬੇਸਿਕਲੀ ਮਜੀਠਾ ਰੋਡ ਏਰੀਆ ਤੇ ਰਣਜੀਤ ਐਵਨਿਊ ਏਰੀਆ 'ਚ ਜ਼ਿਆਦਾ ਚੋਰੀ ਚੋਰੀ ਕਰਦਾ ਸੀਗਾ ਜੀ। ਤੇ ਇਹਦੇ ਤੇ ਹੋਰ ਵੀ ਅੰਮ੍ਰਿਤਸਰ ਦਿਹਾਤੀ ਦੇ ਐਨਡੀਪੀਐਸ ਐਕਟ ਦੇ ਤੇ ਕੇਸਿਸ ਹੈਗੇ ਆ, ਜਿਹੜਾ 2021 ਚ ਵੀ ਇੱਕ ਦਰਜ ਹੋਇਆ, ਇੱਕ 2023 ਦੇ ਵਿੱਚ ਵੀ। ਤੇ ਅਸੀਂ ਇਹਦਾ ਰਿਮਾਂਡ, ਇਹ ਵੀ ਦਿਹਾੜੀਦਾਰ ਬੰਦਾ ਹੈ ਜੀ, ਤੇ ਅਸੀਂ ਹੁਣ ਇਹਦਾ ਰਿਮਾਂਡ ਲਿੱਤਾ ਹੈ ਤੇ ਰਿਮਾਂਡ ਲੈ ਕੇ ਅਸੀਂ ਹੋਰ ਪੁੱਛਗਿੱਛ ਕਰਾਂਗੇ ਹੋਰ।